ਵਿਲੀ ਗੱਡੀ ਦੀ ਕਾਪੀ ਦਿਖਾਉਣ ਜਾ ਰਹੇ ਹਾਂ। ਦੇਖਣ ਨੂੰ ਤਾਂ ਇਹ ਲਿਖਿਆ ਜੀਪ ਹੋਇਆ ਆ, ਪਰ ਅਮਰੀਕਨ ਵਿਲੀ ਜਿਹੜੀ ਈ ਵਿਲੀ ਦੇ ਨਾਮ ਦੇ ਨਾਲ ਜਾਣੀ ਜਾਂਦੀ ਸੀਗੀ। ਪਹਿਲਾਂ ਗੱਡੀ ਆਉਂਦੀ ਸੀ ਤੇ ਉਹਦਾ ਲੈਫਟ ਹੈਂਡ ਹੁੰਦਾ ਸੀਗਾ ਸਟੀਅਰਿੰਗ। ਤੇ ਇਹ ਇੱਕ ਲੁਧਿਆਣਾ ਸ਼ਹਿਰ ਦੇ ਵਿੱਚ ਜੀਕੇ ਸਟੇਟ ਦੇ ਵਿੱਚ ਗੱਡੀ ਇੱਕ ਮੋਡੀਫਾਈ ਕਰਵਾਈ ਗਈ ਹੈ ਤੇ ਇਹਦੇ ਵਿੱਚ ਉਹ ਸਾਰੇ ਫੰਕਸ਼ਨ ਨੇ ਜਿਹੜੇ ਅ, ਸ- ਗੱਡੀਆਂ ਦੇ ਵਿੱਚ ਹੁੰਦੇ ਨੇ। ਜਿਵੇਂ ਕਿ ਥਾਰ ਦੀ ਆਪਾਂ ਗੱਲ ਕਰੀਏ ਜਾਂ ਜੀਪ ਦੀ ਗੱਲ ਕਰੀਏ, ਤੇ ਉਹ ਸਾਰੇ ਫੰਕਸ਼ਨ ਇਸ ਗੱਡੀ ਦੇ ਵਿੱਚ ਇਹ ਇਹ ਇਹਨੂੰ ਅ, ਬਣਾਏ ਗਏ ਨੇ। ਤੇ ਸਾਡੇ ਨਾਲ ਜਾਣਕਾਰੀ ਦੇਣ ਵਾਸਤੇ ਮੌਜੂਦ ਨੇ ਪ੍ਰਦੀਪ ਕੁਮਾਰ ਜੀ ਨੇ ਮਿਸਟਰ। ਸਰ, ਪਹਿਲਾਂ ਤਾਂ ਸਵਾਗਤ ਹੈ ਤੁਹਾਡਾ news eighteen Punjab ਦੇ ਵਿੱਚ।
Thank you sir.
ਹਾਂ ਸਰ, ਇੱਧਰ ਆ ਜਾਓ। ਇਹ ਤੁਸੀਂ ਇਹ ਜਿਹੜੀ ਗੱਡੀ ਹੈ, ਇਹ ਕੀ ਕਿੱਦਾਂ ਮਾਈਂਡ 'ਚ ਆਇਆ ਤੁਹਾਡੇ ਵੀ ਇਹ ਆਪਾਂ ਗੱਡੀ ਤਿਆਰ ਕਰੀਏ?
ਸਰ, ਮਾਈਂਡ 'ਚ ਇਸ ਤਰ੍ਹਾਂ ਆਇਆ ਵੀ ਸਾਡੀ ਬੇਟੀ ਜਿਹੜੀ ਆ, ਮੇਰੇ ਮਤਲਬ ਕਿ ਲੇਟ ਹੋ ਗਏ ਸੀ, ਦੋ ਹਜ਼ਾਰ ਦੋ 'ਚ ਮੇਰੀ ਮੈਰਿਜ ਹੋਈ ਅਤੇ ਦੋ ਹਜ਼ਾਰ ਵੀਹ ਦੇ ਵਿੱਚ ਜਾ ਕੇ ਸਾਨੂੰ ਪਰਮਾਤਮਾ ਨੇ ਇੱਕ ਬੇਟੀ ਦਾ ਮਤਲਬ ਕਿ ਤੋਹਫਾ ਦਿੱਤਾ, ਨਜ਼ਰਾਨਾ ਦਿੱਤਾ।
ਤੋਹਫਾ ਦਿੱਤਾ, ਤੇ ਇਹ ਬੇਟੀ ਨੂੰ ਤੋਹਫਾ ਤੁਸੀਂ ਦੇ ਦਿੱਤਾ।
ਫਿਰ ਮੈਂ ਸੋਚਿਆ ਵੀ ਇਹਦੀ ਬੇਟੀ ਔਰ ਬੇਟੀ ਦੀ ਮਦਰ ਨੂੰ ਦੋਨਾਂ ਨੂੰ ਤੋਹਫਾ ਦੇਵਾਂ, ਲਿਆਓ। ਅਤੇ ਇਸ ਕਰਕੇ ਫਿਰ ਇਹ ਦੋਨੇ ਹੁਣ ਸਕੂਲ ਜਾਣਾ ਹੁੰਦਾ ਇਹਨੂੰ, ਕੁਛ ਇਹਨੂੰ ਜਿਹੜਾ ਸਾਡਾ ਸਕੂਲ ਬਹੁਤ ਵਧੀਆ ਬੀ ਸੀ ਐਮ ਜਿਹੜਾ ਬੱਤੀ ਸੈਕਟਰ ਦੇ ਵਿੱਚ ਸੀਟ ਹੀ ਨਹੀਂ ਮਿਲਦੀ ਬੱਚਿਆਂ ਨੂੰ, ਪਰਮਾਤਮਾ ਨੇ ਸਾਨੂੰ ਉਹ ਸੀਟ ਦਿੱਤੀ।
ਹਾਂਜੀ ਹਾਂਜੀ, ਓਕੇ,
ਅਤੇ ਫਿਰ ਉਹ ਉਹਦੇ ਕਰਕੇ ਫਿਰ ਮੈਂ ਕਿਹਾ ਵੀ ਚਲੋ ਹੁਣ ਇਹਨੂੰ ਐਕਟਿਵਾ ਵਗੈਰਾ ਨਹੀਂ ਚਲਾਉਣੇ ਆਉਂਦਾ, ਟੂ ਵੀਲਰ ਤੋਂ ਕੋਈ ਸੱਟ ਨਾ ਲੱਗੇ, ਕੋਈ ਨੁਕਸਾਨਿਆ ਨਾ ਜਾਵੇ ਬੰਦਾ, ਉਹਦੇ ਕਰਕੇ ਫਿਰ ਮੈਂ ਆਪਣੀ ਮਿਸਿਸ ਨੂੰ ਇਹ ਛੋਟੀ ਗੱਡੀ ਜਿਹੜੀ ਹੈ ਗਿਫਟ ਕੀਤੀ ਆ, ਬੱਚੇ ਨੂੰ ਵੀ ਨਾਲ, ਵੀ ਪਤਾ ਨਹੀਂ ਹੁਣ ਪਰਮਾਤਮਾ ਨੇ ਕਿੰਨੇ ਸਾਹ ਬਖਸ਼ੇ ਆ, ਵੀ ਜਿੰਨੇ ਕੁ ਜਿਹੜੇ ਸਾਡੇ ਹੈਗੇ ਅਸੀਂ ਦੇਖ ਸਕੀਏ, ਸਾਡਾ ਬੱਚਾ ਜਿਹੜਾ ਇੰਜੋਏ ਕਰ ਸਕੇ ਪੂਰਾ।
ਤੇ ਮੈਡਮ ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਪਵਨ ਕੁਮਾਰੀ।
ਪਵਨ ਕੁਮਾਰੀ ਜੀ, ਤੁਸੀਂ ਇਹ ਦੱਸੋ ਵੀ ਇਹ ਗਿਫਟ ਦਿੱਤਾ ਤੁਹਾਡੇ ਹਸਬੰਡ ਨੇ ਗੁੜੀਆ ਨੂੰ ਤੁਹਾਨੂੰ, ਤੇ ਕਿੱਦਾਂ ਦਾ ਮਹਿਸੂਸ ਕਰਦੇ?
ਬਹੁਤ ਵਧੀਆ ਸਰ, ਮੈਂ ਤਾਂ ਸੋਚਿਆ ਵੀ ਨਹੀਂ ਸੀ ਕਿ ਮੈਨੂੰ ਘਰ ਬੈਠਿਆਂ ਇੱਕਦਮ ਇਹਨਾਂ ਨੇ ਕਿਹਾ ਕਿ ਚੀਜ਼ ਬਣ ਕੇ ਆਈ ਹੈ।
ਅੱਛਾ ਜੀ,
ਪਹਿਲੇ ਨਹੀਂ ਸੀ ਪਤਾ ਮੈਨੂੰ ਕਿ ਇਹਨਾਂ ਨੇ ਬਣਨੇ ਦਿੱਤੀ ਹੋਈ ਹੈ।
ਅੱਛਾ ਜੀ,
ਹਾਂ, ਜਦੋਂ ਬਣ ਕੇ ਆਈ ਏ, ਇਹਨਾਂ ਨੇ ਕਿਹਾ ਕਿ ਬੈਠ ਕੇ ਦੇਖ।
ਫਿਰ ਮੈਨੂੰ ਦੋ ਤਿੰਨ ਦਿਨਾਂ ਨੇ ਦਿਖਾਇਆ ਕਿ ਕਿਸ ਤਰ੍ਹਾਂ ਚੱਲਣੀ ਹੈ, ਫਿਰ ਹੁਣ ਚਲਾ ਲੈਂਦੇ ਆਪਣੇ ਆਪ।
ਤੇ ਤੁਸੀਂ ਰਾਈਡ ਰੋਜ਼ ਕਰਦੇ ਹੋ ਜਾਂ ਕਿੱਦਾਂ?
ਨਹੀਂ, ਰੋਜ਼ ਮੈਂ ਟਿਊਸ਼ਨ 'ਤੇ ਛੱਡ ਕੇ ਆਉਂਦੀ ਹਾਂ ਇਹਨੂੰ, ਟਿਊਸ਼ਨ ਤੋਂ ਲੈ ਕੇ ਵੀ ਆਪ ਆਉਂਦੀ ਹਾਂ, ਕਿਉਂਕਿ ਮੈਨੂੰ ਸੌਖਾ ਲੱਗਦਾ, ਸੇਫ ਲੱਗਦਾ।
ਹਾਂਜੀ। ਅੱਛਾ, ਠੀਕ ਹੈ।
ਗੁਰਦੁਆਰੇ ਮੱਥਾ ਟੇਕਣ ਜਾਣਾ, ਮੰਦਿਰ ਜਾਣਾ ਹੋਵੇ ਆਰਾਮ ਨਾਲ।
ਹਾਂਜੀ ਹਾਂਜੀ।
ਹਾਂਜੀ।
ਚਲੋ ਸਰ, ਇਹਦੇ ਬਾਰੇ ਹੋਰ ਤੁਸੀਂ ਦੱਸੋ ਵੀ ਕੀ ਕੀ ਇਹਦੇ ਵਿੱਚ ਫੰਕਸ਼ਨ ਹੈਗੇ ਨੇ। ਅਸੀਂ ਜਦੋਂ ਚਲਾ ਕੇ ਵੀ ਦੇਖੀ ਹੈ, ਸਾਨੂੰ ਵੀ ਵਧੀਆ ਲੱਗਿਆ, ਹਰ ਇੱਕ ਫੰਕਸ਼ਨ ਇਹਦੇ ਵਿੱਚ ਮੌਜੂਦ ਹੈ। ਕੀ ਕੀ ਹੈਗਾ ਇਹਦੇ ਬਾਰੇ ਜਾਣਕਾਰੀ ਦਿਓ।
ਸਰ, ਇਹ ਬੇਸਿਕਲੀ ਈ ਵਿਲੀ ਅਮਰੀਕਨ ਵਿਲੀ ਆਉਂਦੀ ਸੀ ਪਹਿਲੇ। ਉਹਦੀ ਮੈਂ YouTube 'ਤੇ ਸਰਚ ਮਾਰ ਕੇ ਦੇਖਦਾ ਰਹਿੰਦਾ ਸੀ ਵੀ ਕੀ ਬਣਾਇਆ ਜਾਵੇ, ਕਿਉਂਕਿ ਮੈਂ ਖੁਦ ਇੱਕ ਪਹਿਲੇ ਮਕੈਨਿਕ ਰਿਹਾ ਅੰਬੈਸਡਰ ਫੀਅਟ ਦੇ ਟਾਈਮ ਦਾ। ਜੋ ਮੈਂ ਪੜ੍ਹਦਾ ਸੀ ਉਦੋਂ ਮੈਂ ਮੋਰਨਿੰਗ ਸ਼ਿਫਟ ਦੇ ਵਿੱਚ ਮੈਂ ਕੰਮ ਕਰਦਾ ਰਿਹਾ ਅਤੇ ਈਵਨਿੰਗ ਸ਼ਿਫਟ ਦੇ ਵਿੱਚ ਫਿਰ ਮੈਂ ਪੜ੍ਹਾਈ ਕਰਦਾ ਰਿਹਾ। ਮੈਂ ਐ ਪਹਿਲੇ ਬੀ ਏ ਕੀਤੀ, ਫਿਰ ਪੋਸਟ ਗ੍ਰੈਜੂਏਸ਼ਨ ਕੀਤੀ।
ਹੂੰ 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 ਹੂੰ
ਉਹਦੇ ਦਰਮਿਆਨ ਕੰਮ ਸਿੱਖਿਆ। ਉਸ ਟਾਈਮ 'ਤੇ ਮੇਰੀ ਮਜਬੂਰੀ ਸੀ ਕੰਮ ਸਿੱਖਣਾ, ਲੇਕਿਨ ਹੁਣ ਮੇਰਾ ਪੈਸ਼ਨ ਸੀ ਵੀ ਮੈਂ ਜਦੋਂ ਕੋਈ ਚੀਜ਼ ਆਪਣੇ ਹੱਥ ਮਤਲਬ ਕਿ ਕੁਛ ਆ ਜੂਗੇ ਦੋ ਪੈਸੇ ਤਾਂ ਮੈਂ ਕੁਛ ਬਣਾ ਕੇ ਦਊਂਗਾ ਆਪਣੇ ਜਵਾਕਾਂ ਨੂੰ।
ਅੱਛਾ ਜੀ।
ਅਤੇ ਫਿਰ ਪਰਮਾਤਮਾ ਨੇ ਹੁਣ ਸਾਡੀ ਸੁਣਵਾਈ ਕੀਤੀ ਜੀ।
ਹਾਂ, ਕੀ ਕੀ ਲਾਇਆ ਫੰਕਸ਼ਨ ਤੁਸੀਂ ਇੱਥੇ ਬੜਾ?
ਅਤੇ ਫਿਰ ਹੁਣ ਆਹ ਸਰ ਫੰਕਸ਼ਨ ਤਾਂ ਇੱਕ ਤਾਂ ਇੱਥੇ ਫਲੈਗ ਵਾਸਤੇ ਇੱਕ ਰੋਡ ਲਗਾਈ ਹੈ, ਦੂਸਰਾ ਇਹਦੇ ਵਿੱਚ ਐਲ ਈ ਡੀ ਲਾਈਟਸ ਦਿੱਤੀਆਂ।
ਹਾਂਜੀ ਹਾਂਜੀ। ਹੂੰ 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 ਹਾਂ
ਇਹ ਦੋ ਲਾਈਟ ਹੈ, ਇਹ ਵਾਲੀਆਂ ਦੋ ਲਾਈਟਸ ਇਹ ਵਾਲੀਆਂ ਵਾ, ਔਰ ਪਲੱਸ ਇਹਦੇ ਵਿੱਚ ਜਿਹੜਾ ਇੱਕ ਲੈਂਪ ਉੱਧਰ ਆਉਂਦਾ ਸੀਗਾ, ਉਹ ਵੀ ਇਹਨੂੰ ਦਿੱਤਾ, ਸਪੈਸ਼ਲ ਲੁੱਕ ਦਿੱਤੀ ਇਹਨੂੰ।
ਹਾਂ ਹਾਂ। ਓਕੇ। ਅਮਰੀਕਨ ਵਿਲੀ ਚ ਆਉਂਦਾ ਸੀ?
ਅਮਰੀਕਨ ਵਿਲੀ ਦਾ ਜੀ, ਇਹ ਪੂਰੀ ਲੁੱਕ ਅਮਰੀਕਨ ਵਿਲੀ ਦੀ ਹੈ। ਔਰ ਇਹ ਵੁਡਨ ਜਿਹੜਾ ਟੀਕ ਵੁੱਡ ਦਾ ਇਹ ਕੰਮ ਹੈ, ਵੁਡਨ ਦਾ ਪੀਸ ਉਹ ਵੀ ਅਸੀਂ ਇਹਨੂੰ ਲੱਭ ਕੇ ਇਹਨੂੰ ਲਗਾਏ ਆ।
ਹਾਂਜੀ। ਓਕੇ। ਤੇ ਹੋਰ ਅੰਦਰ ਦੀ ਜੇ ਆਪਾਂ ਗੱਲ ਕਰੀਏ ਤੇ ਅੰਦਰ ਕੀ ਕੀ ਫੰਕਸ਼ਨ ਹੈ ਗਿਆ ਇਹਦਾ?
ਹਾਂ, ਪੂਰੀ ਜਿਹੜੀ ਲੁੱਕ ਦਿੱਤੀ ਹੈ।
ਇਹ
ਅੰਦਰ ਇੱਕ ਤਾਂ ਸਰ ਇਹ ਫੁੱਟਰੈਸਟ ਲਗਾਇਆ ਚੜ੍ਹਨ ਵਾਸਤੇ, ਦੂਸਰਾ ਇਹਨੂੰ ਔਕਸ ਲਗਾਈ ਗਈ ਹੈ, ਇਹ ਵੀ ਟੀਕ ਵੁਡਨ 'ਚ ਹੈ।
ਹਾਂ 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 ਹਾਂ।
ਪਲੱਸ ਅੰਦਰ ਸਟੀਰੀਓ ਲਗਾਇਆ ਗਿਆ, ਹੈਂਡ ਬ੍ਰੇਕ ਦਿੱਤੀ ਹੈ, ਡਿਜੀਟਲ ਮੀਟਰ ਦਿੱਤਾ ਇਹਨੂੰ।
ਓਕੇ। ਹੂੰ ਹੂੰ
ਜਿਹੜਾ ਸਟੀਅਰਿੰਗ ਹੈ ਇਹਦਾ ਮਰੂਤੀ ਕਾਰ ਦਾ, ਔਰ ਵੀਲ ਜਿਹੜੇ ਆ ਇਹਦੇ, ਅਸੀਂ ਇਹਨੂੰ ਪਤਲੇ ਵੀਲ ਨਹੀਂ ਪਾਏ, ਬਰੀਕ ਜਿਹੜੇ ਛੋਟੇ ਆਉਂਦੇ ਆ, ਕਿਉਂਕਿ ਗੱਡੀ ਪਲਟ ਜਾਂਦੀ ਹੈ।
ਹੂੰ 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 ਹੂੰ।
ਇਸ ਕਰਕੇ ਇਹਨੂੰ ਚੌਦਾਂ ਨੰਬਰ ਸਵਿਫਟ ਦੇ ਅਸੀਂ ਜਿਹੜੇ ਆ ਉਹ ਵੀਲ ਪਾਏ, ਵਿੱਚ ਗੱਡੀ ਪਲਟੇ ਨਾ, ਕੋਈ ਦਿੱਕਤ ਨਾ ਆਵੇ।
ਠੀਕ ਹੈ ਸਰ, ਕਿੰਨੀਆਂ ਸਵਾਰੀਆਂ ਵਿੱਚ ਬਹਿ ਜਾਂਦੀਆਂ?
ਸਰ, ਇਹਦੇ ਵਿੱਚ ਦੋ ਮੈਚਿਓਰ ਕੋਈ ਨੀਅਰ ਅਬਾਊਟ ਤੁਸੀਂ ਸਮਝ ਲਓ ਦੋ ਦੋ ਕੁਇੰਟਲ ਹੋ, ਪਲੱਸ ਦੋ ਬੱਚੇ, ਔਰ ਪਿੱਛੋਂ ਵੀ ਇਹ ਜਿਹੜਾ ਤੁਸੀਂ ਇਹਨੂੰ ਚੁੱਕ ਕੇ ਆਰਾਮ ਨਾਲ ਓਪਨ ਏਅਰ ਕਰ ਸਕਦੇ ਹੋ।
ਹਾਂਜੀ ਹਾਂਜੀ। ਓਪਨ ਏਅਰ। ਓਕੇ
ਪਿੱਛੇ ਦੋ ਬੱਚੇ ਬੈਠ ਸਕਦੇ, ਇੱਥੇ ਸਪੇਸ ਹੈ। ਦੋ ਬੈਟਰੀਆਂ ਅਸੀਂ ਪਿੱਛੇ ਨੂੰ ਬੈਲੈਂਸ ਕਰਨ ਵਾਸਤੇ ਬਣਾਈਆਂ, ਦੋ ਅੱਗੇ ਹੈ ਜੀ, ਬੋਨਟ 'ਚ ਅੱਗੇ ਪਈਆਂ, ਦੋ ਪਿੱਛੇ ਪਈਆਂ, ਤਾਂ ਜੋ ਇਹਦਾ weight balance ਰਹੇ।
ਓਕੇ। ਹਾਂ। ਤੇ ਸਰ ਕਿੰਨੀ ਕੁ ਐਵਰੇਜ ਇਹ ਦੇ ਦਿੰਦੀ ਹੈ?
ਸਰ, ਇੱਕ ਵਾਰੀ ਚਾਰਜ ਕਰਨ 'ਤੇ ਸਾਨੂੰ ਇਹ ਕੋਈ ਨੀਅਰ ਅਬਾਊਟ ਸੱਠ ਸੱਤਰ ਕਿਲੋਮੀਟਰ ਦੇ ਵਿੱਚ ਵਿੱਚ ਸਿਟੀ ਸਾਰੀ। ਮੇਨ ਬੇਸਿਕਲੀ ਇਹ ਵੀ ਸ਼ਹਿਰ ਬਹੁਤ ਤੰਗ ਆ ਸਾਡਾ ਲੁਧਿਆਣਾ, ਕੰਜਸਟਡ ਹੈ ਸਿਟੀ।
ਹਾਂ
ਉਹਦੇ ਕਰਕੇ ਤੁਹਾਨੂੰ ਕਿਤੇ ਮੋਜਪੁਰੇ ਜਾਣਾ, ਕਰੀਮਪੁਰੇ ਜਾਣਾ, ਚੌੜਾ ਬਾਜ਼ਾਰ ਜਾਣਾ, ਕੋਈ ਦਿੱਕਤ ਨਹੀਂ ਆਉਂਦੀ ਸਾਨੂੰ।
ਹੂੰ ਹੂੰ
ਦੋ ਟੂ ਵੀਲਰ ਦੀ ਬਸ ਜਗ੍ਹਾ ਘੇਰਦੀ ਆ ਜਾਂਦੀ ਹੈ।
ਹਾਂ ਹਾਂ। ਇੱਕ
ਫਿਰ ਇਹ ਇਹ ਟੈਲੀਫੋਨ ਲਗਾਇਆ, ਇਹ ਵੀ ਅਮਰੀਕਨ ਬਿੱਲੀ ਦੀ ਨਕਲ ਕੀਤੀ ਗਈ।
ਹਾਂਜੀ, ਇਹਨੂੰ ਚੱਕ ਕੇ ਦਿਖਾਇਓ।
ਇਹ ਇਸ ਤਰ੍ਹਾਂ ਚੱਲਦਾ ਸੀਗਾ ਜੀ, ਔਰ ਪਲੱਸ ਇਹਦੇ ਪਿੱਛੇ ਨੂੰ ਸਕਰੋਲ ਕਰੋ, ਔਰ ਇਹ ਉਸ ਟਾਈਮ ਜਿਹੜੀ ਆਰਮੀ ਦਾ ਸਿਸਟਮ ਸੀ ਇਹ ਸੀਗਾ।
ਹਾਂਜੀ। ਅੱਛਾ। ਓਕੇ।
ਇਹ ਲਓ,
ਇਹ ਮਤਲਬ ਵੀ ਪ੍ਰੋਪਰ ਹੀ ਤੁਸੀਂ ਇਹ ਬਣਾਤੀ ਅਮਰੀਕਨ ਵਿਲੀ ਸੇਮ ਬਣਾਤੀ ਤੁਸੀਂ, ਹੈ ਨਾ?
ਬਿਲਕੁਲ ਬਿਲਕੁਲ ਬਿਲਕੁਲ।
ਅੱਛਾ ਸਰ, ਤੇ ਜੇ ਆਪਾਂ ਗੱਲ ਕਰੀਏ ਤੇ ਇਹਨੂੰ ਬਣਾਉਣ ਦੇ ਵਿੱਚ ਖਰਚਾ ਕਿੰਨਾ ਕੁ ਆਇਆ ਤੁਹਾਡਾ? ਤੁਸੀਂ ਖੁਦ ਤਿਆਰ ਕੀਤੀ ਹੈ ਜਾਂ ਇਹ ਮੋਡੀਫਾਈ ਕਰਵਾਈ ਹੈ?
ਸਰ, ਇਹ ਮੇਰੇ ਦੋਸਤ ਹੈ ਮੋਗੇ ਤੋਂ, ਪਰਮ ਮੋਡੀਫਿਕੇਸ਼ਨ ਵਾਲੇ, ਸੰਤਾ ਸਿੰਘ ਮਾਰਕੀਟ ਬਿਜਲੀ ਘਰ ਦੇ ਸਾਹਮਣੇ ਪੈਂਦੇ, ਉਹ ਬਣਾ ਰਹੇ ਆ। ਉਹ ਉਹਨਾਂ ਨੇ ਮੈਂ ਕਾਫੀ ਉਹਨਾਂ ਨੂੰ ਜਾ ਕੇ ਗਾਈਡ ਕਰਨਾ ਪਿਆ। ਪਹਿਲੇ ਅਸੀਂ ਇਹਦੇ ਗੱਤੇ ਦੇ ਪੈਟਰਨ ਬਣਾਏ ਵੀ ਛੋਟਾ ਪੀਸ ਕਿਸ ਤਰ੍ਹਾਂ ਬਣਾਇਆ ਜਾਵੇ, ਵੱਡੀ ਥਾਰ ਨੂੰ ਕਿਸ ਤਰ੍ਹਾਂ ਛੋਟਾ ਸੀ, ਜੀਪ ਨੂੰ ਕਿਸ ਤਰ੍ਹਾਂ ਛੋਟਾ ਕਿਸ ਤਰ੍ਹਾਂ ਕਰਨਾ। ਉੱਥੇ ਵੱਡੀਆਂ ਜੀਪਾਂ ਬਣਦੀਆਂ। ਮੇਰੀ ਇਹ ਸੀ ਵੀ ਆਪਾਂ ਨੂੰ ਪੋਲਿਊਸ਼ਨ ਫ੍ਰੀ ਕਰੀਏ, ਵੀ ਨਾ ਨੋਇਸ ਆਵੇ ਇਹਦੀ, ਨਾ ਪੋਲਿਊਸ਼ਨ, ਨਾ ਧੂੰਆਂ, ਕੁਛ ਇਸ ਤਰ੍ਹਾਂ ਦਾ ਹੋਣਾ ਨਹੀਂ ਚਾਹੀਦਾ। ਅਸੀਂ ਵੀ ਗੌਰਮੈਂਟ ਦੇ ਰੂਲ ਐਂਡ ਰੈਗੂਲੇਸ਼ਨ ਦੇ ਅੰਡਰ ਚੱਲਦੇ ਆ ਵੀ ਪੋਲਿਊਸ਼ਨ ਫ੍ਰੀ। ਪਹਿਲੇ ਹੀ ਪਹਿਲੇ ਲੁਧਿਆਣਾ ਭਰਿਆ ਪਿਆ ਆਪਣੀ ਮਿੱਟੀ ਨਾਲ, ਪੋਲਿਊਸ਼ਨ ਨਾਲ। ਤਾਂ ਕਰਕੇ ਫਿਰ ਅਸੀਂ ਚਾਹੁੰਦੇ ਸੀ ਵੀ ਪੋਲਿਊਸ਼ਨ ਫ੍ਰੀ ਕੋਈ ਚੀਜ਼ ਬਣੇ, ਜਿਹਦੇ ਕਰਕੇ ਅਸੀਂ ਇਹਨੂੰ ਬੈਟਰੀਆਂ ਦੇ ਉੱਤੇ ਅਸੀਂ ਆਪਰੇਟ ਕਰਨਾ ਪਸੰਦ ਕੀਤਾ। ਵੀ ਬੈਟਰੀ ਹੁਣ ਵੱਡੀਆਂ ਕਾਰਾਂ ਵੀ ਬੈਟਰੀ 'ਤੇ ਆ ਰਹੀਆਂ, ਲੇਕਿਨ ਉਹਨਾਂ ਦੀ ਕੀਮਤ ਜਿਹੜੀ ਆ ਉਹ ਵੀਹ ਪੱਚੀ ਲੱਖ ਦੇ, ਤੀਹ ਲੱਖ ਦੇ ਕਰੀਬ ਹੁੰਦੀ ਹੈ। ਇਹਦੀ ਜਿਹੜੀ ਕੀਮਤ ਹੈ, ਸਮਝ ਲਓ ਵੀ ਨਾ ਮਾਤਰ। ਅਸੀਂ ਮਿਸਿਸ ਨੇ ਮੈਂ ਪੈਸੇ ਇਕੱਠੇ ਕੀਤੇ, ਜੁਗਾੜ ਕੀਤਾ, ਕੋਈ ਕਮੇਟੀ ਪਾਈ, ਛੋਟਾ ਮੋਟਾ ਜੁਗਾੜ ਕਰਕੇ ਅਸੀਂ ਕੋਈ ਸ਼ੁਰੂ ਤੋਂ ਅਸੀਂ ਡੇਢ ਲੱਖ ਤੋਂ ਸੋਚਿਆ ਸੀ ਵੀ ਡੇਢ ਲੱਖ ਦੀ ਬਣ ਜੂ, ਲੇਕਿਨ ਥੋੜ੍ਹਾ ਜਿਹਾ ਬਜਟ ਓਵਰ ਹੋ ਗਿਆ, ਤੇ ਦੋ ਢਾਈ ਕੁ ਲੱਖ ਦੇ ਕਰੀਬ ਕਰੀਬ ਇਹ ਪੈ ਜਾਂਦੀ ਹੈ।
ਇਹ ਪੈ ਜਾਂਦੀ ਹੈ।
ਹਾਂਜੀ
ਤੇ ਸਰ, ਇਹਦੇ ਵਿੱਚ ਤੁਸੀਂ ਹਰ ਇੱਕ ਚੀਜ਼ ਫੈਸਿਲਿਟੀ ਦਿੱਤੀ ਹੋਈ ਹੈ, ਇਹ ਮਤਲਬ ਵੀ ਛੱਤ ਵੀ ਇਹਦੀ ਲੱਥ ਜਾਂਦੀ ਹੈ ਉੱਤੋਂ, ਰਿਮੂਵ ਹੋ ਜਾਂਦੀ ਹੈ, ਜੀਪ ਜੀਪ ਬਣ ਜਾਂਦੀ ਹੈ, ਜੀਪ ਲਿਖਿਆ ਵੀ ਹੋਇਆ ਤੇ
ਹਾਂ, ਛੱਤ ਰਿਮੂਵ ਹੋ ਜਾਂਦੀ ਜੀ, ਇਹ ਜੀਪ ਬਣ ਜਾਂਦੀ, ਫਿਰ ਲੈਂਡੀ ਜੀਪ ਬਣ ਜਾਂਦੀ ਆ। ਹਾਂਜੀ ਹਾਂਜੀ, ਪਰ ਇਹ ਈ ਜੀਪ ਹੈ ਬੇਸਿਕਲੀ, ਇਹਦਾ ਪੋਲਿਊਸ਼ਨ ਕੋਈ ਨਹੀਂ, ਹਾਂ, ਪੋਲਿਊਸ਼ਨ ਫ੍ਰੀ ਹੈ।
ਈ ਜੀਪ, ਹਾਂ, ਪੋਲਿਊਸ਼ਨ। ਸੋ ਵੱਡੀ ਗੱਲ ਹੈ, ਇਹਨਾਂ ਨੂੰ ਪ੍ਰਮਾਤਮਾ ਨੇ ਅਠਾਰਾਂ ਸਾਲ ਬਾਅਦ ਗੁੜੀਆ ਬਖਸ਼ੀ ਸੀਗੀ ਤੇ ਗੁੜੀਆ ਨੂੰ ਇਹਨਾਂ ਨੇ ਗਿਫਟ ਦਿੱਤਾ ਆ। ਤੇ ਗਿਫਟ ਬੜਾ ਪਿਆਰਾ ਗਿਫਟ ਹੈ, ਬਹੁਤ ਸੋਹਣਾ ਗਿਫਟ ਹੈ। ਜੇ ਆਪਾਂ ਗੱਲ ਕਰੀਏ ਅਮਰੀਕਨ ਵਿਲੀ ਦੀ ਇਹ ਕਾਪੀ ਹੈ ਤੇ ਆਪਾਂ ਜੇ ਇਹਨੂੰ ਖੋਲ੍ਹੀਏ ਤੇ ਓਪਨ ਜੀਪ ਵੀ ਬਣ ਜਾਂਦੀ, ਉੱਪਰੋਂ ਖੁੱਲ੍ਹ ਵੀ ਜਾਂਦੀ ਹੈ। ਇਹ ਬਹੁਤ ਸ਼ਾਨਦਾਰ ਜਿਹੜਾ ਗਿਫਟ ਇਹਨਾਂ ਨੇ ਆਪਣੀ ਗੁੜੀਆ ਨੂੰ ਦਿੱਤਾ ਹੈ ਤੇ ਸਾਡੀ ਵੀ ਇਹੀ ਕਾਮਨਾ ਹੈ ਵੀ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਤੋ ਸੋ ਇਹ ਵੀਡੀਓ ਐਸੇ ਐਸੀਆਂ ਵੀਡੀਓ ਜਿਹੜੀ ਨਾ ਤਾਂ ਇਹ ਵੀਡੀਓ ਜਿਹੜੀ ਗੱਡੀ ਹੈਗੀ ਹੈ ਪੋਲਿਊਸ਼ਨ ਫੈਲਾਉਂਦੀ ਹੈ ਤੇ ਨਾ ਹੀ ਇਹਦਾ ਕੋਈ ਜ਼ਿਆਦਾ ਜਗ੍ਹਾ ਘੇਰਦੀ ਹੈ। ਤੇ ਜੇ ਆਪਾਂ ਇਹਦੀ ਲੰਬਾਈ ਦੀ ਗੱਲ ਕਰੀਏ ਤੇ ਕੋਈ ਸੱਤ ਕੁ ਫੁੱਟ ਹੈ ਤੇ ਇੱਧਰੋਂ ਜੇ ਆਪਾਂ ਦੇਖੀਏ ਤੇ ਤੀਹ ਕੁ ਇੰਚ ਦੀ ਚੌੜਾਈ ਹੈਗੀ ਹੈ ਤੇ ਕੋਈ ਜ਼ਿਆਦਾ ਜਗ੍ਹਾ ਵੀ ਨਹੀਂ ਘੇਰਦੀ ਹੈ ਤੇ ਨਾ ਹੀ ਪੋਲਿਊਸ਼ਨ ਫੈਲਾਉਂਦੀ ਹੈ। ਸੋ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਲੁਧਿਆਣਾ ਤੋਂ ਕੈਮਰਾਮੈਨ ਤੁਸ਼ਾਰ ਕਪੂਰ ਦੇ ਨਾਲ ਪ੍ਰਦੀਪ ਭੰਡਾਰੀ, news eighteen punjab.